ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਸੀਂਗਰਿਆਂ ਦੀ ਸਬਜ਼ੀ ਬਣਾ ਰਹੇ ਸੀਗੇ ਜੀ। ਤੇ ਇਹ ਆਪਾਂ ਘਰੋਂ ਤਾਜ਼ੇ ਤਾਜ਼ੇ ਸੀਂਗਰੇ ਇਹ ਤੋੜ ਲਏ। ਤੇ ਕਈ ਥਾਂ ਇਹਨਾਂ ਨੂੰ ਸਾਂਗਰੀ ਵੀ ਕਹਿੰਦੇ, ਵੈਸੇ ਆਪਣੇ ਪੰਜਾਬ 'ਚ ਤਾਂ ਸੀਂਗਰੇ ਹੀ ਕਹਿੰਦੇ ਹੈਗੇ, ਸੂੰਗਰੇ, ਸੀਂਗਰੇ। ਤੇ ਇਹ ਆਪਾਂ ਲੈ ਲਏ ਜੀ ਇਹ ਤਾਜ਼ੇ ਤੋੜ ਕੇ, ਤੇ ਬਹੁਤ ਹੀ ਵਧੀਆ ਇਹ ਹੈਗੇ, ਕੱਚੇ ਕੱਚੇ ਲੰਬੇ ਲੰਬੇ ਹੈਗੇ। ਤੇ ਇਹਨਾਂ ਦੀ ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ। ਤੇ ਸਬਜ਼ੀ ਇਹ ਥੋੜੀ ਜਿਹੀ ਕੜਤਨ ਜੀ ਚ ਰਹਿ ਜਾਂਦੀ ਹੁੰਦੀ ਕਈ ਵਾਰ, ਤੇ ਆਪਾਂ ਤਰੀਕਾ ਤੁਹਾਨੂੰ ਬਹੁਤ ਹੀ ਸੌਖਾ ਤੇ ਬਹੁਤ ਹੀ ਵਧੀਆ ਦੱਸਾਂਗੇ। ਤੇ ਇਸ ਤਰੀਕੇ ਨਾਲ ਬਹੁਤ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ, ਬਿਲਕੁਲ ਵੀ ਕੌੜੀ ਨਹੀਂ ਬਣੂਗੀ ਸਬਜ਼ੀ, ਕੜਤਨ ਜੀ ਚ ਨਹੀਂ ਬਣੂਗੀ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਣਾ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਪਲੀਜ਼। ਚਾਹੇ ਕਟਿੰਗ ਕਰਕੇ ਫਿਰ ਧੋ ਲਿਓ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਨ ਲੱਗਦੇ ਆਂ ਜੀ। ਇਹਨਾਂ ਨੂੰ ਇਸ ਤਰੀਕੇ ਨਾਲ ਸਵਾਰ ਲੈਣਾ ਜੀ, ਤੇ ਇਹ ਵਧੀਆ ਇਸ ਤਰੀਕੇ ਨਾਲ ਸਵਾਰ ਕੇ ਤੇ ਇਹਨਾਂ ਦੇ ਆ ਮੂੰਹ ਜੇ ਕੱਟ ਦੇਣੇ ਹੈਗੇ, ਇਹ ਆ ਜਿਹੜੇ ਤਿੱਖੇ ਜੇ ਹੁੰਦੇ ਹੈਗੇ ਇਹ ਤੋੜ ਦੇਣੇ ਹੈਗੇ।
ਤੁਰੇ ਪਰੇ ਫਿਰਦੇ ਨੇ ਉਹ।
ਤੇ ਇਸ ਤਰੀਕੇ ਨਾਲ ਆਪਾਂ ਸਵਾਰ ਲੈਣੇ ਹੈਗੇ। ਇਸ ਹਿਸਾਬ ਨਾਲ ਜੀ ਆਪਾਂ ਇਹਨਾਂ ਦੀ ਕਟਿੰਗ ਕਰ ਲਈ। ਤੁਸੀਂ ਜੇ ਲੰਬੇ ਰੱਖਣੇ ਇਦੋਂ ਲੰਬੇ ਰੱਖ ਸਕਦੇ ਆ। ਮੈਂ ਇਸ ਹਿਸਾਬ ਦੇ ਕੱਟੇ ਹੋਏ ਆ, ਨਾ ਇਹ ਜ਼ਿਆਦਾ ਛੋਟੇ ਬਰੀਕ ਕੱਟੇ ਆ, ਨਾ ਜ਼ਿਆਦਾ ਲੰਬੇ। ਤੇ ਇਸ ਹਿਸਾਬ ਨਾਲ ਆਪਾਂ ਕੱਟ ਲਏ। ਤੇ ਇੱਧਰ ਰੱਖ ਲਿਆ ਜੀ ਆਪਾਂ ਗਰਮ ਪਾਣੀ। ਪਾਣੀ ਹੁਣ ਪੂਰਾ ਗਰਮ ਹੋ ਜਾਣ ਦੋ। ਪਾਣੀ ਆਪਾਂ ਗਰਮ ਰੱਖਿਆ ਹੋਇਆ ਜੀ ਇੱਧਰ। ਤੇ ਇੰਨੇ ਆਪਾਂ ਇੱਧਰ ਤੜਕੇ ਦੀ ਤਿਆਰੀ ਕਰ ਲੈਨੇ ਆਂਗੇ, ਸਬਜ਼ੀ ਨੂੰ ਤੜਕਾ ਲਾਉਣ ਦੀ। ਇਹ 'ਚ ਆਪਾਂ ਲੈਤੇ ਦੋ ਟਮਾਟਰ, ਵੱਡੇ ਟਮਾਟਰ ਆ ਇਹ ਦੋ, ਤੇ ਦੋ ਹੀ ਆਪਾਂ ਪਿਆਜ਼ ਲੈਤੇ ਆ, ਤੇ ਤਿੰਨ ਲੈਤੇ ਆਪਾਂ ਆਲੂ। ਹੁਣ ਇਹਨਾਂ ਨੂੰ ਆਪਾਂ ਕੱਟ ਲਾਂਗੇ ਜੀ। ਪਾਣੀ ਇੱਥੇ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੀਂਗਰੇ ਸਾਰੇ। ਤੇ ਇਹਨਾਂ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਉਬਾਲਾਂਗੇ। ਤਿੰਨ ਕੁ ਮਿੰਟ ਇਹਨਾਂ ਨੂੰ ਉਬਾਲ ਲੈਣਾ ਤੁਸੀਂ ਚੰਗੀ ਤਰ੍ਹਾਂ। ਸੀਂਗਰਿਆਂ ਨੂੰ ਹੁਣ ਚੰਗੀ ਤਰ੍ਹਾਂ ਉਬਾਲਾ ਆ ਗਿਆ ਜੀ। ਤਿੰਨ ਕੁ ਮਿੰਟ ਆਪਾਂ ਉਬਾਲੇ ਹੈਗੇ, ਤੇ ਇਦੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਉਬਾਲਣਾ ਹੈਗਾ, ਕਿਉਂਕਿ ਫਿਰ ਇਹਨਾਂ ਦਾ ਕਲਰ ਚੇਂਜ ਹੋ ਜਾਊਗਾ। ਤੇ ਇਸ ਤਰੀਕੇ ਨਾਲ ਇਹ ਹੁਣ ਹਰੇ ਹਰੇ ਪਏ ਆ ਵਧੀਆ ਗ੍ਰੀਨ ਗ੍ਰੀਨ, ਤੇ ਇਸ ਤਰੀਕੇ ਨਾਲ ਹੀ ਆਪਾਂ ਰੱਖਣੇ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਨਾਂ ਨੂੰ ਆਪਾਂ ਛਾਣ ਲਾਂਗੇ। ਹੁਣ ਪਾਣੀ ਅੱਡ ਕੱਢ ਦਾਂਗੇ ਤੇ ਕਿਸੇ ਟੋਕਰੀ 'ਚ ਇਹਨਾਂ ਨੂੰ ਕੱਢ ਲਈਏ ਹੁਣ ਆਪਾਂ। ਤੇ ਇੱਥੇ ਜੀ ਆਪਾਂ ਰੱਖ ਲਈ ਇੱਕ ਫਰਾਈ ਤੜਕਾ ਲਾਉਣ ਲਈ। ਹੁਣ ਆਪਾਂ ਤੜਕਾ ਲਾਉਣ ਲੱਗੇ ਆ। ਤੇ ਇੱਥੇ ਆਪਾਂ ਸਰੋਂ ਦਾ ਤੇਲ ਪਾ ਲਾਂਗੇ। ਇਹ ਆਪਾਂ ਤੇਲ ਪਾ ਲਿਆ। ਹੁਣ ਤੇਲ ਗਰਮ ਹੋ ਗਿਆ ਜੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀਰਾ। ਵਿੱਚ ਪਾ ਦਾਂਗੇ ਜੀ ਅਦਰਕ ਆਪਾਂ।
ਤੇ ਅਦਰਕ ਵੀ ਆਪਾਂ ਭੁੰਨ ਲਿਆ ਜੀ। ਹੁਣ ਆਪਾਂ ਪਿਆਜ਼ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਜੀ ਚੰਗੀ ਤਰ੍ਹਾਂ ਇੱਕ ਵਾਰ। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਹੈਗੇ। ਤੇ ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਟਾਈਮ ਪਿਆਜ਼ ਹੁਣ ਵਧੀਆ ਭੁੱਜ ਗਏ ਜੀ ਆਪਣੇ, ਭੁੰਨੇ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਤੇ ਟਮਾਟਰ ਪਾਉਣੇ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਰੂਰੀ ਹੈ ਜੀ। ਜੇਕਰ ਤੁਹਾਡੇ ਕੋਲ ਟਮਾਟਰ ਹੈ ਨਹੀਂ ਤਾਂ ਤੁਸੀਂ ਆਮਚੂਰ ਪਾਊਡਰ ਪਾ ਦੇਣਾ ਇਹਦੇ ਵਿੱਚ, ਤੇ ਇਹਦੇ ਨਾਲ ਵਧੀਆ ਖਟਾਸ ਜੀ ਹੋ ਜੂਗੀ ਇਹ 'ਚ, ਸਬਜ਼ੀ 'ਚ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੇ ਇਸ ਤਰੀਕੇ ਨਾਲ ਤੁਸੀਂ ਬਣਾਓਗੇ ਸੀਂਗਰਿਆਂ ਦੀ ਸਬਜ਼ੀ, ਸੂੰਗਰਿਆਂ। ਹੁਣ ਟਮਾਟਰ ਵੀ ਆਪਾਂ ਨੇ ਭੁੰਨ ਲਈ ਵਧੀਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਨਮਕ ਮਿਰਚ ਤੁਸੀਂ ਸਵਾਦ ਦੇ ਅਨੁਸਾਰ ਪਾ ਸਕਦੇ ਆਪਦੇ। ਹਲਦੀ, ਤੇ ਆਪਾਂ ਲੈ ਲਈ ਲਾਲ ਮਿਰਚ ਪਾਊਡਰ, ਨਮਕ ਤੇ ਥੋੜਾ ਜਿਹਾ ਗਰਮ ਮਸਾਲਾ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਤੇ ਇੱਕ ਅੱਧਾ ਮਿੰਟ ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਪੱਕਣ ਦੇਵਾਂਗੇ। ਇਹਦੇ ਵਿੱਚ ਪਾ ਦਾਂਗੇ ਆਲੂ। ਆਲੂ ਆਪਾਂ ਇਸ ਤਰੀਕੇ ਨਾਲ ਕੱਟੇ ਆ, ਚੌਰਸ ਜਿਹੇ ਕੱਟ ਲੈਣੇ ਆ ਥੋੜੇ ਜਿਹੇ। ਸੀਂਗਰਿਆਂ ਦੀ ਸਬਜ਼ੀ 'ਚ ਇਦਾਂ ਹੀ ਵਧੀਆ ਲੱਗਦੇ ਆਲੂ। ਤੇ ਹੁਣ ਆਪਾਂ ਨਾਲ ਹੀ ਸੂੰਗਰੇ ਲੈ ਲਏ ਜੀ ਇਹ, ਇਹਨਾਂ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ। ਤੇ ਹੁਣ ਆਪਾਂ ਸੂੰਗਰੇ ਐਡ ਕਰ ਦਾਂਗੇ ਇੱਥੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਜੀ, ਤੇ ਆਪਾਂ ਪੰਜ ਸੱਤ ਮਿੰਟ ਬਾਅਦ ਚੈੱਕ ਕਰਾਂਗੇ। ਹੁਣ ਆਪਾਂ ਸਬਜ਼ੀ ਨੂੰ ਕਵਰ ਕਰਕੇ ਤੇ ਪਕਾਵਾਂਗੇ ਆਪਾਂ ਘੱਟ ਗੈਸ ਤੇ। ਜੀ ਇੱਕ ਵਾਰ ਆਪਾਂ ਚੈੱਕ ਕਰ ਲਈਏ ਸਬਜ਼ੀ। ਹੋ ਗਏ ਪੰਜ ਸੱਤ ਮਿੰਟ ਸਬਜ਼ੀ ਬਣ ਰਹੀ ਨੂੰ, ਤੇ ਦੋ ਤੋਂ ਤਿੰਨ ਮਿੰਟ ਆਪਾਂ ਫੇਰ ਇਹਨੂੰ ਪਕਾ ਲਾਂਗੇ ਢੱਕ ਕੇ। ਸਬਜ਼ੀ ਚੈੱਕ ਕਰ ਲਈਏ ਇੱਕ ਵਾਰ, ਤੇ ਸਬਜ਼ੀ ਆਪਣੀ ਬਿਲਕੁਲ ਹੁਣ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨੀ ਵਧੀਆ ਇਹ ਬਣ ਗਈ, ਤੇ ਤੁਹਾਨੂੰ ਦੇਖਣ 'ਚ ਹੀ ਪਤਾ ਲੱਗਦਾ ਹੋਊਗਾ ਬਹੁਤ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ ਸਬਜ਼ੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਇਹ ਮੇਰੀ ਵਧੀਆ ਲੱਗੀ ਜੀ, ਤਰੀਕਾ ਇਹ ਵਧੀਆ ਲੱਗਿਆ ਸਬਜ਼ੀ ਬਣਾਉਣ ਦਾ, ਤਾਂ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ, ਮਿਲਦੇ ਕਿਸੇ ਹੋਰ ਵੀਡੀਓ ਨਾਲ।